ਮੈਂ Manvir Kaur, ਤੁਸੀਂ ਵੇਖ ਰਹੇ ਹੋ ਸੋਸ਼ਲ ਪੋਸਟ। ਪੰਜਾਬ ਦੇ ਵਿੱਚ ਜਿੰਨੇ ਵੀ ਸਕੈਮ ਹੋਏ ਆ, ਇਹਨਾਂ ਚੋਂ ਸਭ ਤੋਂ ਵੱਡਾ ਸਕੈਮ ਆਪਾਂ ਕਹਿ ਸਕਦੇ ਹਾਂ ਪਰਲ ਘੁਟਾਲਾ ਜਿਹੜਾ ਸੀ। ਪਰਲ ਗਰੁੱਪ ਨੇ ਜਿਸ ਤਰ੍ਹਾਂ ਲੋਕਾਂ ਨਾਲ ਠੱਗੀ ਮਾਰੀ, ਬਹੁਤ ਵੱਡਾ ਨੰਬਰ, ਲਗਭਗ ਸਾਢੇ ਪੰਜ ਕਰੋੜ ਦੇ ਕਰੀਬ ਇਨਵੈਸਟਮੈਂਟ ਲੈ ਕੇ ਲੋਕਾਂ ਤੋਂ ਇੱਕ ਸਕੈਮ ਕੀਤਾ, ਜਿਸ ਸਕੈਮ ਦੇ ਵਿੱਚ ਕਈ ਸਰਕਾਰਾਂ ਨੇ ਵਾਅਦੇ ਕੀਤੇ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਾਅਦਾ ਕੀਤਾ ਕਿ ਅਸੀਂ ਲੋਕਾਂ ਦਾ ਪੈਸਾ ਮੁੜਵਾਵਾਂਗੇ। ਹਾਲਾਂਕਿ ਪਰਲ ਸਕੈਮ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਹੈ, ਕਮੇਟੀ ਆ ਹਾਇਰ ਲੈਵਲ ਦੇ ਉੱਤੇ, ਸੁਪਰੀਮ ਕੋਰਟ ਦੇ ਇੱਕ ਰਿਟਾਇਰਡ ਜੱਜ ਲੋਧਾ ਕਮੇਟੀ ਉਹਨਾਂ ਦੇ ਅਧੀਨ ਬਣੀ ਹੋਈ ਹੈ, ਉੱਥੇ ਕੰਮ ਚੱਲ ਰਿਹਾ ਹੈਗਾ। ਵੱਡੀਆਂ ਏਜੰਸੀਜ਼ ਲਾਈਕ ਸੇਬੀ ਇਨਵੋਲਵਡ ਹੈਗੀ ਆ, ਸੀਬੀਆਈ ਕੋਲ ਕੇਸ ਨੇ। ਲੇਕਿਨ ਪੰਜਾਬ ਦੇ ਵਿੱਚ ਬਹੁਤ ਵੱਡੀ ਪ੍ਰਾਪਰਟੀ ਹੈ ਪਰਲ ਦੀ, ਜਿਹੜੀ ਜ਼ਮੀਨ ਹੈ ਉਹ ਥਾਂ ਥਾਂ ਤੇ ਪਈ ਹੈ ਆਲ ਓਵਰ ਇੰਡੀਆ। ਆਲਮੋਸਟ ਦੋ ਲੱਖ ਕਰੋੜ ਦੀ ਕੀਮਤ ਤੋਂ ਕਿਤੇ ਵੱਧ ਦੀ ਪ੍ਰਾਪਰਟੀ, ਜਾਇਦਾਦ ਪਰਲ ਗਰੁੱਪ ਦੀ ਪਈ ਹੈ। ਤੇ ਜਿਹੜਾ ਲੋਕਾਂ ਨਾਲ ਠੱਗੀ ਮਾਰੀ ਸੀ, ਜਿਹੜਾ ਲੋਕਾਂ ਦਾ ਪੈਸਾ ਵਾਪਸ ਕਰਨਾ ਸੀ, ਉਹ ਲਗਭਗ ਬਿਆਲੀ ਹਜ਼ਾਰ ਕਰੋੜ ਤੋਂ ਸੱਠ ਹਜ਼ਾਰ ਦੇ ਕਰੋੜ ਦੇ ਕਰੀਬ ਪੈਸਾ ਬਣਦਾ ਜਿਹੜਾ ਲੋਕਾਂ ਦਾ ਮੋੜਨਾ ਹੈ। ਉਹ ਪੈਸਾ ਮੋੜਨ ਵੱਲ ਨੂੰ ਤਾਂ ਹਜੇ ਗੱਲ ਅੱਗੇ ਨਹੀਂ ਵਧ ਰਹੀ ਹੈਗੀ, ਪਰ ਜਿਹੜੀਆਂ ਪਰਲ ਦੀਆਂ ਜ਼ਮੀਨਾਂ ਪਈਆਂ ਨੇ, ਜਿਹੜੀਆਂ ਜ਼ਮੀਨਾਂ ਦੇ ਉੱਤੇ ਸਟੇ ਲੱਗੀ ਹੋਈ ਆ, ਉਹਨਾਂ ਜ਼ਮੀਨਾਂ ਨੂੰ ਧੋਖੇ ਨਾਲ ਵੇਚਣ ਦਾ ਸਕੈਮ ਜੋਰਾਂ ਸ਼ੋਰਾਂ ਤੇ ਕੰਟੀਨਿਊਅਸਲੀ ਚੱਲ ਰਿਹਾ ਹੈਗਾ। ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦੀ ਜਾਂਚ ਪੰਜਾਬ ਸਰਕਾਰ ਨੇ ਨਹੀਂ ਕਰਾਈ। ਹਾਲਾਂਕਿ ਬਹੁਤ ਕੇਸ ਸਾਹਮਣੇ ਆਏ ਨੇ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਵਿਜੀਲੈਂਸ ਬਿਊਰੋ ਪੰਜਾਬ ਦੀ ਇਹਦੇ ਤੇ ਜਾਂਚ ਕਰੇ, ਪਰ ਉਹ ਜਾਂਚ ਦੀਆਂ ਕੋਈ ਡਿਵੈਲਪਮੈਂਟ ਸਾਡੇ ਸਾਹਮਣੇ ਨਹੀਂ ਆ। ਮੋਹਾਲੀ ਦੇ ਅਰਾਊਂਡ ਜਾਂ ਪੰਜਾਬ 'ਚ ਹੋਰ ਕਈ ਥਾਵਾਂ ਤੇ ਜਿਹੜੀ ਪਰਲ ਦੀਆਂ ਸਟੇ ਲੱਗੀਆਂ ਹੋਈਆਂ ਜ਼ਮੀਨਾਂ ਨੇ, ਉਹਨਾਂ ਦੇ ਵਿੱਚ ਹੇਰ-ਫੇਰ ਕਰਕੇ ਵੇਚ ਰਹੇ ਨੇ। ਜ਼ਿਆਦਾਤਰ ਉਹ ਲੋਕ ਨੇ ਜਿਹੜੇ ਸਰਕਾਰ ਦੇ ਅਥਾਰਟੀਜ਼ ਦੇ ਨਜ਼ਦੀਕੀ ਨੇ। ਆਪਣੇ ਕੋਲ ਕੋਈ ਕਾਰਵਾਈ ਸਰਕਾਰ ਦੀ ਸਾਹਮਣੇ ਨਹੀਂ ਹੈਗੀ। ਇਹ ਗੱਲ ਤਾਂ ਬਹੁਤ ਦੂਰ ਹੈ ਕਿ ਜਿਹੜਾ ਵਾਅਦਾ ਕੀਤਾ ਸੀ ਲੋਕਾਂ ਨੂੰ ਕਿ ਜਿਹੜੇ ਪੈਸੇ ਲੋਕਾਂ ਨਾਲ ਸਕੈਮ ਹੋਇਆ ਸੀ ਉਹ ਅਸੀਂ ਵਾਪਿਸ ਕਰਾਂਗੇ, ਕਿਉਂਕਿ ਸਕੈਮ ਜਿਹੜਾ ਹੋਇਆ ਸੀ ਉਹ ਬਿਆਲੀ ਹਜ਼ਾਰ ਕਰੋੜ ਤੋਂ ਸੱਠ ਹਜ਼ਾਰ ਕਰੋੜ ਦੇ ਦਰਮਿਆਨ ਲੋਕਾਂ ਦਾ ਪੈਸਾ ਮੋੜਨਾ ਹੈਗਾ। ਪਰ ਜੇਕਰ ਆਪਾਂ ਪਰਲ ਗਰੁੱਪ ਦੀ ਜ਼ਮੀਨਾਂ ਦੀ ਕੀਮਤ ਦੇਖੀਏ ਤਾਂ ਦੋ ਲੱਖ ਕਰੋੜ ਤੋਂ ਵੀ ਕਿਤੇ ਵੱਧ ਦੀਆਂ ਜ਼ਮੀਨਾਂ ਨੇ ਆਲ ਓਵਰ ਇੰਡੀਆ। ਅੱਜ ਦੀ ਇਸ ਵੀਡੀਓ ਰਿਪੋਰਟ 'ਚ ਤੁਹਾਡੇ ਸਾਹਮਣੇ ਰੱਖਾਂਗੇ ਕਿ ਹਰਿਆਣਾ ਦੀ ਰਾਏਪੁਰ ਰਾਣੀ, ਜਿਹੜਾ ਪੰਚਕੂਲਾ ਦੇ ਨਾਲ ਲੱਗਦਾ ਏਰੀਆ ਹੈਗਾ, ਰਾਏਪੁਰ ਰਾਣੀ ਦੇ ਵਿੱਚ ਪਰਲ ਗਰੁੱਪ ਦੀ ਅਠਾਰਾਂ ਏਕੜ ਜ਼ਮੀਨ ਨੂੰ ਧੋਖੇਧੜੀ ਦੇ ਨਾਲ ਰੈਵਨਿਊ ਮਾਲ ਮਹਿਕਮੇ ਦੇ ਲੋਕਾਂ ਵੱਲੋਂ ਤਹਿਸੀਲਦਾਰ ਐਂਡ ਹੋਰ ਸਭ ਨੂੰ ਮਿਲ ਕੇ ਉਸ ਜ਼ਮੀਨ ਨੂੰ ਧੋਖੇ ਨਾਲ ਵੇਚਿਆ ਗਿਆ। ਤੇ ਹੁਣ ਹਰਿਆਣਾ ਦੀ ਸਰਕਾਰ ਨੇ ਇਕੱਤੀ ਜਨਵਰੀ ਨੂੰ ਗ੍ਰਿਫਤਾਰੀ ਪਾਈ ਹੈ ਆਪਣੇ ਤਹਿਸੀਲਦਾਰ ਦੀ, ਸਸਪੈਂਡ ਕਰ ਦਿੱਤਾ ਤਹਿਸੀਲਦਾਰ ਨੂੰ, ਜਿਹੜੇ ਬਾਕੀ ਅਧਿਕਾਰੀ ਸੀ ਉਹਨਾਂ ਨੂੰ, ਮਾਲ ਮਹਿਕਮੇ ਦੇ ਬਾਕੀ ਅਧਿਕਾਰੀਆਂ ਨੂੰ ਟਰਾਂਸਫਰ ਕਰ ਦਿੱਤਾ ਹੈਗਾ। ਹੋਰ ਵੀ ਜਾਂਚ ਚੱਲ ਰਹੀ ਆ, ਐਸਡੀਓ ਐਸਡੀਐਮ ਲੈਵਲ ਦੇ ਉੱਤੇ ਵੀ ਜਾਂਚ ਜਿਹੜੀ ਆ, ਪੁੱਛਤਾਛ ਜਿਹੜੀ ਆ ਉਹ ਚੱਲ ਰਹੀ ਹੈਗੀ ਆ। ਇਕੱਤੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਤਹਿਸੀਲਦਾਰ ਵਿਕਰਮ ਸਿੰਗਲਾ ਨੂੰ ਗ੍ਰਿਫਤਾਰ ਕੀਤਾ ਹਰਿਆਣਾ ਦੀ ਵਿਜੀਲੈਂਸ ਐਂਟੀ ਕਰਪਸ਼ਨ ਬਿਊਰੋ ਨੇ, ਔਰ ਇਹ ਜਿਹੜਾ ਕੇਸ ਹੈਗਾ ਇਹ ਸਾਹਮਣੇ ਆਉਂਦਾ। ਇਹ ਕੇਸ ਕੀ ਸੀ ਕਿ ਪਰਲ ਦੀ ਜ਼ਮੀਨ ਸੀ, ਜਿਸ ਜ਼ਮੀਨ ਦੇ ਉੱਤੇ ਸਟੇ ਲੱਗੀ ਹੋਈ ਸੀ, ਮਾਲ ਮਹਿਕਮੇ ਦੇ ਅਧਿਕਾਰੀਆਂ ਨੇ ਤੇ ਹੋਰ ਜੋ ਐਸਡੀਐਮ ਇਸ ਲੈਵਲ ਤੱਕ ਦੇ ਅਧਿਕਾਰੀਆਂ ਤੋਂ ਪੁੱਛਤਾਛ ਹੋ ਰਹੀ ਹੈ ਕਿ ਆਪਸ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਸਟੇ ਹੈਗਾ ਉਹ ਜ਼ਮੀਨ ਤੋਂ ਹਟਾਇਆ ਗਿਆ ਤੇ ਅਠਾਰਾਂ ਏਕੜ ਜ਼ਮੀਨ ਜਿਹੜੀ ਹੈ ਉਹਨੂੰ ਅੱਗੇ ਵੇਚ ਦਿੱਤਾ ਗਿਆ। ਇਹ ਕੇਸ ਉਹ ਇੱਕ ਤੁਹਾਡੇ ਸਾਹਮਣੇ ਰੱਖਣਾ ਇਸ ਕਰਕੇ ਜ਼ਰੂਰੀ ਸੀਗਾ ਕਿ ਕਿਸ ਤਰ੍ਹਾਂ ਜਿਹੜੀਆਂ ਜਿਹੜੀਆਂ ਆਲਰੇਡੀ Pearl ਸਕੈਮ ਦੀਆਂ, Pearl ਦੀਆਂ ਜ਼ਮੀਨਾਂ ਨੇ ਉਸ ਗਰੁੱਪ ਦੀਆਂ, ਉਹਨਾਂ ਜ਼ਮੀਨਾਂ ਨੂੰ ਵੇਚ ਕੇ ਅੱਗੇ ਮੁਨਾਫੇ ਕਮਾਏ ਜਾ ਰਹੇ। ਔਰ ਇਹ ਕੇਵਲ ਹਰਿਆਣੇ ਦਾ ਕੇਸ ਨਹੀਂ ਹੈ, ਇਹ ਕੇਵਲ ਹਰਿਆਣੇ 'ਚ ਨਹੀਂ ਹੋ ਰਿਹਾ, ਇਹ ਪੰਜਾਬ 'ਚ ਵੀ ਕਈ ਥਾਵਾਂ ਤੇ ਲੋਕਾਂ ਦਾ ਲੋਕਾਂ ਤੋਂ ਰਿਪੋਰਟਾਂ ਪਹੁੰਚ ਰਹੀਆਂ ਨੇ ਸਾਡੇ ਕੋਲ ਕਿ ਇਹ ਇਹ ਜਿਹੜਾ ਸਕੈਮ ਹੈ ਇਹ ਕੀਤਾ ਜਾ ਰਿਹਾ ਹੈਗਾ, ਜਿੱਥੇ Pearl ਦੀਆਂ ਜ਼ਮੀਨਾਂ ਤੇ ਘੱਟ ਰੇਟ ਕਹਿ ਕੇ ਪਲਾਟ ਜਿਹੜੇ ਨੇ, ਮੋਹਾਲੀ ਦੇ ਜਿਹੜਾ ਵਿਕਸਿਤ ਹੋ ਰਿਹਾ ਏਰੀਆ ਹੈਗਾ ਆ, ਇਹਦੇ ਵਿੱਚ ਲੋਕਾਂ ਨੂੰ ਉਹਨਾਂ ਪਲਾਟਾਂ ਦਾ ਕਬਜ਼ਾ ਦੇ ਦਿੱਤਾ ਜਾ ਰਿਹਾ ਘੱਟ ਪੈਸੇ ਕਹਿ ਕੇ, ਔਰ ਨਾਲ ਅਗਰ ਰਜਿਸਟਰੀ ਨਹੀਂ ਕਰਵਾਈ ਜਾ ਰਹੀ ਤਾਂ ਹੋਰ ਕਈ ਤਰ੍ਹਾਂ ਦੇ ਡਾਕੂਮੈਂਟ ਜਿਹੜੇ ਆ ਕਈ ਥਾਵਾਂ ਤੇ ਬੈਕ ਡੇਟਾਂ ਦੇ ਵਿੱਚ ਜਾ ਕੇ ਵੀ ਦਿੱਤੇ ਗਏ ਨੇ। ਇਹਦੀ ਜਿਹੜੀ ਇਨਵੈਸਟੀਗੇਸ਼ਨ ਦੀ ਰਿਕੁਐਸਟ ਹੈ ਉਹ ਵਿਜੀਲੈਂਸ ਬਿਊਰੋ ਦੇ ਕੋਲ ਵੀ ਪਹੁੰਚੀ ਆ, ਪਰ ਇਸ ਮਾਮਲੇ ਦੇ ਉੱਤੇ ਕੋਈ ਇਨਵੈਸਟੀਗੇਸ਼ਨ ਸਾਡੇ ਸਾਹਮਣੇ ਨਹੀਂ ਹੈਗੀ। ਜਦੋਂ ਆਪਾਂ ਹਰਿਆਣਾ ਤੋਂ ਇਸ ਖਬਰ ਨੂੰ ਸੁਣਦੇ ਹਾਂ ਕਿ ਤਹਿਸੀਲਦਾਰ ਗ੍ਰਿਫਤਾਰ ਕੀਤਾ ਗਿਆ, ਸਸਪੈਂਡ ਕੀਤਾ ਗਿਆ, ਚਾਹੇ ਬਾਕੀ ਮਾਲ ਮਹਿਕਮੇ ਦੇ ਅਧਿਕਾਰੀਆਂ ਨੇ ਪ੍ਰੋਟੈਸਟ ਲਾਂਚ ਕੀਤਾ, ਪਰ ਉਹ ਜਿਹੜੀ ਗ੍ਰਿਫਤਾਰੀ ਹੋਈ ਹੈ ਆਪਣੇ ਆਪ 'ਚ ਬਹੁਤ ਕੁਝ ਦਰਸਾਉਂਦੀ ਹੈਗੀ ਆ ਕਿ ਕਿਸ ਤਰ੍ਹਾਂ ਉੱਥੇ ਕਾਰਵਾਈ ਜਿਹੜੀ ਹੈ ਇਸ ਕੇਸ ਦੇ ਵਿੱਚ ਚੱਲੀ ਹੈਗੀ ਹੈ ਤਹਿਸੀਲਦਾਰ ਲੈਵਲ ਦੀ। ਤਹਿਸੀਲਦਾਰ ਤੇ ਵੀ ਅਗਰ ਕੋਈ ਕਾਰਵਾਈ ਕਰਨੀ ਹੈ ਤਾਂ ਕੋਈ ਵੀ ਵਿਜੀਲੈਂਸ ਬਿਊਰੋ, ਕੋਈ ਐਂਟੀ ਕਰਪਸ਼ਨ ਬਿਊਰੋ ਬਿਨਾਂ ਹੋਮ ਸੈਕਟਰੀ ਦੀਆਂ, ਸਰਕਾਰ ਦੀ ਪਰਮਿਸ਼ਨ ਲਏ ਬਿਨਾਂ ਕਾਰਵਾਈ ਨਹੀਂ ਕਰ ਸਕਦਾ। ਸੋ ਸਰਕਾਰ ਦੀ ਪਰਮਿਸ਼ਨ ਦੇ ਨਾਲ ਹੀ ਇਹ ਸਾਰੀ ਕਾਰਵਾਈ, ਗ੍ਰਿਫਤਾਰੀ ਜਿਹੜੀ ਹੈਗੀ ਆ ਉਹ ਪਈ ਹੈਗੀ ਆ। ਪੰਜਾਬ ਦੇ ਵਿੱਚ ਵੀ ਇਹੋ ਜਿਹੀਆਂ ਬਹੁਤ ਜ਼ਮੀਨਾਂ ਨੇ ਜਿਹਨੂੰ ਨਿਗਲੈਕਟ ਕੀਤਾ ਹੋਇਆ, ਇਸ ਮੁੱਦੇ ਨੂੰ ਐਬਸੋਲੂਟਲੀ ਨਿਗਲੈਕਟ ਨਿਗਲੈਕਟ ਕੀਤਾ ਹੋਇਆ ਅਥਾਰਟੀਜ਼ ਨੇ, ਵਿਜੀਲੈਂਸ ਬਿਊਰੋ ਨੇ, ਔਰ ਜਿਹੜੀ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਹੈ, ਇਹਨਾਂ ਨੇ ਤਾਂ ਇਸ ਮੁੱਦੇ ਤੋਂ ਇਨਵੈਸਟੀਗੇਸ਼ਨ ਜਾਂ ਉਧਰ ਨੂੰ ਗੱਲ ਤਾਂ ਕੀ ਲੈ ਕੇ ਜਾਣੀ ਸੀ, ਪਰ ਜਿਹੜੀਆਂ ਜ਼ਮੀਨਾਂ Pearl ਗਰੁੱਪ ਦੀਆਂ ਪਈਆਂ ਸੀ ਉਹਨਾਂ ਨੂੰ ਮਾਰਕੀਟ ਦੇ ਵਿੱਚ ਵੇਚਿਆ ਜਾ ਰਿਹਾ ਹੈਗਾ। ਔਰ ਇਹ ਵੇਚਣ ਵਾਲੇ ਲੋਕ, ਮੈਂ ਦੁਬਾਰਾ ਕਹਾਂਗੀ ਕਿ ਅਥਾਰਟੀਜ਼ ਦੇ, ਸਰਕਾਰ ਦੇ ਬਹੁਤ ਨਜ਼ਦੀਕੀ ਲੋਕ ਨੇ, ਔਰ ਵਿਜੀਲੈਂਸ ਬਿਊਰੋ ਦੀ ਜਾਂਚ ਆਪਾਂ ਨੂੰ ਇਸ ਵਿੱਚ ਨਜ਼ਰ ਨਹੀਂ ਆਉਂਦੀ ਹੈਗੀ। Pearl Pearl ਗਰੁੱਪ ਦੀ ਜਦੋਂ ਜ਼ਮੀਨ ਦੀ ਗੱਲ ਆਉਂਦੀ ਆ ਤਾਂ ਦੋਸਤੋ ਉਹਦੇ ਵਿੱਚ ਕਈ ਜ਼ਮੀਨਾਂ ਸੀ ਜੋ ਬੇਨਾਮੀਆਂ ਆਪਾਂ ਕਹਿ ਸਕਦੇ ਹਾਂ ਕਿ ਕਈ ਹੋਰ ਲੋਕਾਂ ਦੇ ਨਾਮ ਤੇ ਹੀ, ਘਰ ਦੇ ਵਿੱਚ ਕੰਮ ਕਰਨ ਵਾਲੇ ਹੋ ਗਏ, ਕੋਈ ਰਿਸ਼ਤੇਦਾਰ ਹੋ ਗਏ, ਦੂਰ ਦੇ ਰਿਸ਼ਤੇਦਾਰ ਹੋ ਗਏ, ਐਦਾਂ ਲੋਕਾਂ ਦੇ ਨਾਮ ਤੇ ਸੀਗੀਆਂ। ਜਿਹੜੀ ਇਹ ਰਾਏਪੁਰ ਰਾਣੀ ਪੰਚਕੂਲਾ ਦੇ ਕੋਲ ਹਰਿਆਣਾ ਦੇ ਵਿੱਚ ਜ਼ਮੀਨ ਅਠਾਰਾਂ ਏਕੜ ਜਿਹੜੀ ਜਿਹੜੀ ਜਿੱਥੋਂ ਸਟੇ ਹਟਾ ਕੇ ਇਹਨੂੰ ਵੇਚਿਆ ਜਾ ਰਿਹਾ ਸੀ ਇੱਕ ਫਰਾਡੂਲੈਂਟ ਤਰੀਕੇ ਦੇ ਨਾਲ, ਜਦਕਿ ਕੋਰਟ ਵੱਲੋਂ ਕੋਈ ਸਟੇ ਹਟਾਈ ਨਹੀਂ ਗਈ ਹੈਗੀ। ਇਹ ਵੀ ਇੱਕ ਫਤਿਹਗੜ੍ਹ ਸਾਹਿਬ ਦੇ ਨਾਲਲਾ ਪਿੰਡ ਹੈਗਾ ਜਾਂਡਲੀ, ਉੱਥੋਂ ਦੇ ਰਹਿਣ ਵਾਲੇ ਸੀਗੇ, ਉਹਨਾਂ ਦੇ ਨਾਮ ਤੇ ਰਜਿਸਟਰਡ ਜ਼ਮੀਨ ਸੀ, ਉਹ ਜਾ ਕੇ ਉੱਥੇ ਸੌਦਾ ਕਰ ਰਿਹਾ ਸੀ ਔਰ ਇਹ ਜਿਹੜੀ ਸਾਰੀ ਪੋਲ ਜਿਹੜੀ ਆ ਅੱਗੇ ਖੁੱਲੀ ਹੈਗੀ ਆ ਔਰ ਇਹ ਪੂਰੀ ਇਹਦੇ ਤੇ ਜਿਹੜੀ ਜ਼ਮੀਨ ਹੈਗੀ ਆ ਇਹਦੀ ਪੂਰੀ ਕਾਰਵਾਈ ਨੂੰ ਜਿਹੜੀ ਟਰਾਂਸਫਰ ਐਂਡ ਐਵਰੀਥਿੰਗ ਆ ਉਹਨੂੰ ਰੋਕ ਦਿੱਤਾ ਗਿਆ ਹੈਗਾ।
ਪੰਜਾਬ ਦੇ ਵਿੱਚ ਅੱਜ ਆਪਾਂ ਇਹ ਦੇਖ ਰਹੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਲੈਟਰ ਕੱਢੇ ਜਾ ਰਹੇ ਨੇ ਮਹਿਕਮਿਆਂ ਨੂੰ ਕਿ ਉਹਨਾਂ ਨੇ ਚਾਰ ਸਾਲਾਂ ਦੇ ਵਿੱਚ ਜੋ ਕੰਮ ਕੀਤਾ ਹੈ, ਜੋ ਅਚੀਵਮੈਂਟਸ ਨੇ ਮਹਿਕਮਿਆਂ ਦੀਆਂ, ਉਹ ਸਰਕਾਰ ਨਾਲ ਸ਼ੇਅਰ ਕੀਤੀਆਂ ਜਾਣ। ਇਹ ਜਿਹੜੇ ਕਦਮ ਨੇ ਸਰਕਾਰ ਦੇ, ਇਹ ਸਾਫ਼ ਤੌਰ ਤੇ ਉਹ ਨੇ ਕਿ ਹੁਣ ਐਜ਼ ਚੋਣਾਂ ਨੇੜੇ ਆ ਰਹੀਆਂ ਨੇ, ਦੋ ਹਜ਼ਾਰ ਸਤਾਈ ਨੇੜੇ ਆ ਰਿਹਾ ਹੈਗਾ, ਤਾਂ ਪਹਿਲਾਂ ਹੀ ਤਿਆਰੀ ਸ਼ੁਰੂ ਕਰਨੀ ਹੈ ਸਰਕਾਰ ਨੇ। ਇਸ ਕਰਕੇ ਆਪਣੀਆਂ ਅਚੀਵਮੈਂਟ ਜਿਹੜੀਆਂ ਨੇ, ਉਹ ਅਚੀਵਮੈਂਟ ਲੋਕਾਂ ਨੂੰ ਦਿਖਾਉਣ ਲਈ ਲੱਭ ਰਹੀ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ। ਪਰ ਜਿਹੜੇ ਕੰਮ ਕਰਨੇ ਸੀ, ਜਿਹੜੇ ਕੰਮਾਂ ਦਾ ਪ੍ਰੋਮਿਸ ਸੀ, ਜਿਹਦੇ ਵਿੱਚ ਸਾਢੇ ਪੰਜ ਕਰੋੜ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਆਪਣਾ ਪੈਸਾ ਇਸ ਪਰਲ ਗਰੁੱਪ ਦੇ ਝਾਂਸੇ ਦੇ ਵਿੱਚ ਆ ਕੇ ਇਨਵੈਸਟ ਕੀਤਾ ਸੀ, ਜਿਨ੍ਹਾਂ ਨੂੰ ਇਹ ਪੈਸਾ ਮੋੜਿਆ ਜਾਣਾ ਸੀ ਜਾਂ ਜਿਹੜੀਆਂ ਉਹ ਪ੍ਰਾਪਰਟੀਆਂ ਸੀ ਉਹਨਾਂ ਨੂੰ ਵੇਚ ਕੇ ਕਮੇਟੀ ਸੇਬੀ ਦੀ ਪਰਮਿਸ਼ਨ ਦੇ ਨਾਲ ਲੋਕਾਂ ਨੂੰ ਪੈਸਾ ਵਾਪਿਸ ਹੋਣਾ ਸੀ, ਉਹ ਜ਼ਮੀਨਾਂ ਹੋਰ ਫਰੋਡੂਲੈਂਟ ਹੱਥਾਂ ਦੇ ਵਿੱਚ ਫਰੋਡੂਲੈਂਟ ਢੰਗ ਦੇ ਨਾਲ ਜਾ ਰਹੀਆਂ ਨੇ। ਔਰ ਇਹਦੇ ਤੇ ਸਾਡੀ ਸਰਕਾਰ ਨੇ, ਜੋ ਨਵੀਂ ਸਰਕਾਰ ਸੀ, ਇਹਨੇ ਕੋਈ ਵੀ ਕੰਮ ਇਸ ਤਰ੍ਹਾਂ ਦਾ ਸਾਡੇ ਸਾਹਮਣੇ ਅਚੀਵਮੈਂਟ ਜਿਹੜੀਆਂ ਨੇ ਉਹ ਨਹੀਂ ਹੈਗੀਆਂ। ਔਰ ਇਹਦੇ ਵਿੱਚ ਵਿਜੀਲੈਂਸ ਬਿਊਰੋ ਵੀ ਇੱਕ ਤਰ੍ਹਾਂ ਦੀ ਸੁੱਤੀ ਪਈ ਹੈਗੀ ਆ। ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਾਂਗੀ। ਬਹੁਤ ਛੋਟਾ ਇਹਨੂੰ ਇਸ ਕਰਕੇ ਰੱਖ ਰਹੇ ਹਾਂ ਕਿਉਂਕਿ ਇਹ ਬਹੁਤ ਵੱਡਾ ਵਿਸ਼ਾ ਹੈਗਾ। ਇਸ ਵਿਸ਼ੇ ਨੂੰ ਅੱਜ ਛੂਹਣਾ ਹੀ ਆਪਣੇ ਆਪ ਦੇ ਵਿੱਚ ਮੈਨੂੰ ਲੱਗਦਾ ਕਿ it is sufficient ਕਿ ਇਸ ਮੁੱਦੇ ਨੂੰ ਤੁਹਾਡੇ ਸਾਹਮਣੇ ਰੱਖਿਆ ਜਾਵੇ ਕਿ ਜਦੋਂ ਹਰਿਆਣਾ ਦੇ ਵਿੱਚ ਗ੍ਰਿਫਤਾਰੀ ਪਈ ਹੈ, ਇਹ ਸਾਰਾ ਕੁਝ ਦੀ ਪੋਲ ਖੁੱਲੀ ਹੈ। ਔਰ ਅਗਰ ਇਹ ਇੱਕ ਗ੍ਰਿਫਤਾਰੀ ਤੁਹਾਨੂੰ ਲੱਗਦਾ ਕਿ ਕੇਵਲ ਇੱਕ ਗ੍ਰਿਫਤਾਰੀ ਹੈ, ਇੱਕ ਕੇਸ ਹੈ, ਤੇ ਇੱਕ ਕੇਸ ਇਸ ਕਰਕੇ ਹੈ ਕਿਉਂਕਿ ਨਿਗਾਹ ਦੇ ਵਿੱਚ ਆਇਆ, ਕਿਉਂਕਿ ਹੋਰ ਵੀ ਬਹੁਤ ਇਹੋ ਜਿਹੇ ਕੇਸ ਨੇ ਜਿਹਦੇ ਵਿੱਚ ਹੋਰ ਐਗਰੀਮੈਂਟਸ ਬਣਾ ਕੇ ਬੈਕ ਡੇਟਸ ਦੇ ਵਿੱਚ ਚੀਜ਼ਾਂ ਕਰਕੇ ਇਹ ਜਿਹੜੇ ਮਸਲੇ ਨੇ ਦੱਬੇ ਰਹਿ ਜਾਂਦੇ ਨੇ ਔਰ ਇਹ ਵੱਡੀ ਖਬਰ 'ਚ ਨਹੀਂ ਆਉਂਦੇ। ਬਟ ਔਨ the ground ਬਹੁਤ ਇਹੋ ਜਿਹੀਆਂ ਚੀਜ਼ਾਂ ਨੇ ਜਿਹਦੇ ਵਿੱਚ ਪਰਲ ਗਰੁੱਪ ਦੀਆਂ ਜ਼ਮੀਨਾਂ ਨੂੰ ਫਰੋਡੂਲੈਂਟਲੀ ਵੇਚ ਕੇ ਜਿਹੜੇ ਹੋਰ ਲੋਕ ਨੇ ਜੋ ਅਥਾਰਟੀਜ਼ ਦੇ ਨੇੜੇ ਨੇ ਉਹ ਆਪਣੀ ਜੇਬ ਭਰ ਰਹੇ ਨੇ, ਪਰ ਜਿਹੜੇ ਇਨਵੈਸਟਰਸ ਨੇ ਉਹਨਾਂ ਦਾ ਪ੍ਰੋਮਿਸ ਪੂਰਾ ਕਰਨ ਲਈ ਉਹਨਾਂ ਨੂੰ ਜਿਹੜਾ ਉਹਨਾਂ ਨਾਲ ਲੁੱਟ ਹੋਈ ਆ ਉਹਦਾ ਪੈਸਾ ਮੋੜਨ ਦੇ ਲਈ ਕੋਈ ਵੀ ਧਿਰ ਅੱਗੇ ਨਹੀਂ ਹੈ, ਔਰ ਖਾਸ ਤੌਰ ਤੇ ਪੰਜਾਬ ਔਰ ਪੰਜਾਬ ਦੀ ਵਿਜੀਲੈਂਸ ਬਿਊਰੋ ਐਂਡ ਸਾਡੀ ਸਰਕਾਰ। ਫਿਲਹਾਲ ਉਹ ਸਾਢੇ ਪੰਜ ਕਰੋੜ ਇਨਵੈਸਟਰਸ, ਉਹਨਾਂ ਦਾ ਪੈਸਾ ਇਸੇ ਤਰ੍ਹਾਂ ਰੁਲਦਾ ਪਿਆ ਹੈ ਤੇ ਇਹ ਜ਼ਮੀਨਾਂ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਇਹਨਾਂ ਦੇ ਉੱਤੇ ਜਿਹੜੀ ਟ੍ਰੇਡਿੰਗ ਹੈ ਉਹ ਮੁਕੰਮਲ ਹੋ ਰਹੀ ਹੈਗੀ ਆ। ਇੱਥੇ ਵੀਡੀਓ ਨੂੰ ਸਮਾਪਤ ਕਰਦੀ ਹਾਂ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਧੰਨਵਾਦ। Thank you.